ਕਾਂਗਰਸ ਨੇਤਾ ਤੇ ਸਾਬਕਾ ਮੰਤਰੀ Sunder Sham Arora ਦੇ ਹੁਸ਼ਿਆਰਪੁਰ ਗ੍ਰਹਿ ਵਿਖੇ ਕਰੀਬ ਤਿੰਨ ਦਿਨਾਂ ਤੱਕ ਚੱਲੀ ਈਡੀ ਦੀ ਅਤੇ ਇਨਕਮ ਟੈਕਸ ਦੀ ਰੇਡ ਤੋਂ ਬਾਅਦ ਅੱਜ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਾਂਝੀ।
ਸਾਰੀ ਪ੍ਰੈਸ ਦਾ ਧੰਨਵਾਦ, ਤੁਸੀਂ ਮੇਰੇ ਇੱਕ ਸੱਦੇ ਤੇ ਸਾਰੇ ਪਹੁੰਚੇ ਹੋ, ਮੈਂ ਤੁਹਾਡਾ ਧੰਨਵਾਦ ਕਰਦਾ। ਜਿਹੜੀਆਂ ਪਿਛਲੇ ਤਿੰਨ ਦਿਨਾਂ ਤੋਂ ਅਨੁਮਾਨ ਅਰਾਈਆਂ ਕੁਝ ਲਗਾਇਆ ਜਾ ਰਿਹਾ ਸੀ, ਮੈਂ ਕਿਹਾ ਜੋ ਸੱਚ ਹੈ ਤੁਹਾਡੇ ਸਾਹਮਣੇ ਰੱਖਿਆ ਜਾਵੇ। ਇਹ ਅਠਾਈ ਤਰੀਕ ਸਵੇਰੇ ਸਾਡੇ ਘਰ ਤਕਰੀਬਨ ਸਾਢੇ ਛੇ ਵਜੇ ਇਨਕਮ ਟੈਕਸ ਦਾ ਰੇਡ ਹੋਇਆ। ਸਭ ਤੋਂ ਪਹਿਲਾਂ ਮੈਂ ਕਲੀਅਰ ਕਰਨਾ ਚਾਹੁੰਦਾ, ਕਈ ਜਗ੍ਹਾ ਇਹ ਅਫਵਾਹ ਆਈ ਕਿ ਈਡੀ ਦੀ ਰੇਡ ਹੈ। ਈਡੀ ਦੀ ਰੇਡ ਨਹੀਂ ਸੀ, ਇਨਕਮ ਟੈਕਸ ਦੀ ਰੇਡ ਸੀ। ਔਰ ਮੋਸਟ ਇੰਪੋਰਟੈਂਟ, ਇਨਕਮ ਟੈਕਸ ਦੀ ਰੇਡ ਮੇਰੇ ਤੇ ਨਹੀਂ ਸੀ, ਮੇਰੇ ਬੇਟੇ ਪ੍ਰਤੀਕ ਅਰੋੜਾ ਦੇ ਸੀ, ਇਹਦੇ ਤੇ ਰੇਡ ਸੀ। ਉਹ ਜਿਹੜੀ ਤਿੰਨ ਦਿਨ ਚੱਲੀ ਤੇ ਕੱਲ ਰਾਤੀ ਸਵਾ ਬਾਰਾਂ ਵਜੇ ਤਕਰੀਬਨ ਖਤਮ ਹੋਈ। ਇਹ ਤੂੰ ਅੱਛਾ ਪਹਿਲਾਂ ਮੈਂ ਨਾ ਤੂੰ ਗੱਲ ਕਰਨਾ। ਤੋ ਇਹ ਜਿਹੜੀ ਰੇਡ ਸੀ, ਇਹ ਬੇਟਾ ਸੱਤ ਅੱਠ ਸਾਲ ਤੋਂ ਮੋਹਾਲੀ ਕੰਮ ਕਰਦਾ, ਕਿਸੇ ਬਿਲਡਰ ਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਸਾਡੀ ਉੱਥੇ ਕਲੋਨੀ ਹੈ, ਕਲੋਨੀ ਦੇ ਰਿਗਾਰਡਿੰਗ ਕਾਫੀ ਰੇਡ ਹੋਏ ਮੋਹਾਲੀ ਦੇ ਵਿੱਚ। ਉਹਨਾਂ ਨੇ ਸਾਡੇ ਵੀ ਰੇਡ ਕੀਤਾ, ਉਹਨਾਂ ਨੇ ਪੁੱਛਗਿੱਛ ਕੀਤੀ ਸਾਰੀ, ਅਸੀਂ ਉਹਨਾਂ ਨੂੰ ਪਰਫੈਕਟ ਜਵਾਬ ਦਿੱਤੇ ਔਰ ਸਾਡਾ ਸਾਰਾ ਕੁਝ ਇਨਕਮ ਟੈਕਸ ਰਿਟਰਨ ਦੇ ਵਿੱਚ ਜਿਹੜਾ ਹੈਗਾ ਦਿੱਤਾ ਹੋਇਆ, ਕੋਈ ਸ਼ੰਕਾ ਨਹੀਂ। ਉਹਨਾਂ ਨੂੰ ਇਹਨੇ ਕਿਹਾ, ਮੈਂ ਤਾਂ ਗੱਲ ਨਹੀਂ ਕੀਤੀ, ਇਹੀ ਜਵਾਬ ਦਿੰਦਾ ਰਿਹਾ ਕਿਉਂਕਿ ਇਹਦੇ ਤੇ ਰੇਡ ਸੀਗਾ। ਤੇ ਅਸੀਂ ਉਹਨਾਂ ਨੂੰ ਇਹੀ ਗੱਲ ਇਹਨੇ ਕਹੀ ਹੈ ਕਿ ਮੇਰਾ ਸਾਰਾ ਕੁਝ ਰਿਟਰਨ ਦੇ ਵਿੱਚ ਸ਼ੋਅ ਹੈ, ਜੋ ਤੁਹਾਨੂੰ ਚਾਹੀਦਾ, ਜਿੰਨੇ ਵੀ ਡਾਕੂਮੈਂਟ ਉਹਨਾਂ ਨੇ ਮੰਗੇ ਇਹਨੇ ਪ੍ਰੋਵਾਈਡ ਕਰ ਦਿੱਤੇ। ਅਗਰ ਹੋਰ ਵੀ ਤੁਹਾਨੂੰ ਚਾਹੀਦਾ ਹੋਇਆ ਤੇ ਅਸੀਂ ਉਹਦੇ 'ਚ ਸਹਿਯੋਗ ਕਰਾਂਗੇ, ਇਹਨੇ ਇਹ ਗੱਲ ਕਹੀ। ਮੈਂ ਜਿਹੜੀ ਅੱਜ PressConference ਕਰ ਰਿਹਾ, ਉਹਦਾ ਮਕਸਦ ਇਹ ਸੀ ਵੀ ਇਹ ਕੋਈ ਰੇਡ ਈਡੀ ਦੀ ਨਹੀਂ ਹੈ। ਮੇਰਾ ਮੇਰਾ ਲੜਕਾ ਵਪਾਰ ਕਰਦਾ ਆ, ਇਨਕਮ ਟੈਕਸ ਆ ਸਕਦਾ, ਪੁੱਛ ਸਕਦਾ। ਉਹਨਾਂ ਨੇ ਇਹਦੀ ਜਾਂਚ ਕੀਤੀ ਸਾਰੀ, ਉਹਨਾਂ ਨੇ ਜੋ ਜੋ ਮੰਗਿਆ ਹਰ ਚੀਜ਼ ਪ੍ਰੋਵਾਈਡ ਕੀਤੀ ਗਈ ਔਰ ਇਹ ਵੀ ਵਿਸ਼ਵਾਸ ਦਿਲਾਇਆ ਗਿਆ ਅਗਰ ਤੁਸੀਂ ਫਿਰ ਵੀ ਕੋਈ ਚੀਜ਼ ਮੰਗੋਗੇ ਤਾਂ ਇਹ ਪ੍ਰੋਵਾਈਡ ਕਰਨਗੇ। ਇਹ ਸੀ ਮੇਨ, ਜਿਹੜਾ ਕੋਈ ਈਡੀ ਦੀ ਰੇਡ ਨਹੀਂ ਸੀ। ਅੱਜ ਮੈਂ ਦੇਖਿਆ ਕਿ ਮੈਂ ਸਿਰਫ ਇੰਨੀ ਗੱਲ ਕਹਿਣਾ ਚਾਹੁੰਦਾ ਸਤਿਕਾਰਯੋਗ ਪੱਤਰਕਾਰ ਭਰਾਵਾਂ ਨੂੰ ਵੀ ਤੇ ਸਤਿਕਾਰਯੋਗ ਰਾਜਨੀਤਿਕ ਵੀ ਜਿਹੜੇ ਮੇਰੇ ਦੋਸਤ ਨੇ, ਚਾਹੇ ਕਿਸੇ ਪਾਰਟੀ 'ਚ ਵੀ ਹੈ, ਕਿ ਜਿੰਨੀ ਦੇਰ ਪੂਰੀ ਤਰ੍ਹਾਂ ਨਿਰਪੱਖ ਨਹੀਂ ਹੋ ਜਾਂਦੇ, ਆਪਣੇ ਰਾਜਨੀਤਿਕ ਬੰਦਿਆਂ ਨੂੰ ਮੈਂ ਕਹਿਣਾ ਚਾਹੁੰਦਾ, ਉਨੀ ਦੇਰ ਕੋਈ ਵੀ ਸਟੇਟਮੈਂਟ ਨਹੀਂ ਦੇਣੀ ਚਾਹੀਦੀ ਜਿੰਨੀ ਦੇਰ ਤੁਹਾਨੂੰ ਪੂਰੀ ਤਰ੍ਹਾਂ ਜਾਂਚ ਨਹੀਂ ਹੋ ਜਾਂਦੀ ਕਿ ਇਹ ਹੈ ਕੀ ਹੈ। ਅਸੀਂ ਇਹਨਾਂ ਦੀਆਂ ਖਬਰਾਂ ਇਹ ਰਾਜਨੀਤਿਕ ਬੰਦਿਆਂ ਵੱਲੋਂ ਦਿੱਤੀਆਂ ਗਈਆਂ, ਜਿਹੜੀਆਂ ਕਿ ਸਰਾਸਰ ਝੂਠ ਸੀ ਔਰ ਇੱਕ ਅਕਸ ਨੂੰ ਖਰਾਬ ਕਰਨ ਦੇ ਲਈ ਜਿਹੜੇ ਰਾਜਨੀਤਿਕ ਬੰਦੇ ਨੇ ਉਹਦਾ ਇਸਤੇਮਾਲ ਕਰਦੇ ਨੇ। ਹਾਲਾਂਕਿ ਮੇਰੀ ਜਿਹੜੀ ਲਾਈਫ ਹੈ, ਬਹੁਤ ਗਰੀਬ ਪਰਿਵਾਰ ਤੋਂ ਸ਼ੁਰੂ ਹੋ ਕੇ ਮੈਂ ਪਹਿਲਾਂ ਬਿਜ਼ਨਸ ਕੀਤਾ, ਇੱਕ ਢਾਬੇ ਤੋਂ, ਫਿਰ ਉਹਨਾਂ ਦੀ ਦੁਕਾਨ, ਫਿਰ ਉਸ ਤੋਂ ਬਾਅਦ ਹੌਲੀ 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 ਜਦੋਂ ਪੂਰੇ ਸਕਸੈਸਫੁਲ ਹੋ ਗਏ, ਉਸ ਤੋਂ ਬਾਅਦ ਮੈਂ ਸਿਆਸਤ ਸ਼ੁਰੂ ਕੀਤੀ। ਜਿਹੜੀ ਮੇਰੀ ਸਿਆਸਤ ਸੀ, ਮੇਰਾ ਮਕਸਦ ਸਿਰਫ ਲੋਕਾਂ ਦੀ ਸੇਵਾ ਕਰਨੀ ਸੀ। ਮੈਂ ਪਹਿਲਾਂ ਹੀ ਬਹੁਤ ਸੈਟੀਸਫਾਈ ਸੀ ਆਪਣੇ ਕੰਮ ਤੋਂ, ਆਪਣੀ ਇਨਕਮ ਤੋਂ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਸੀ। ਕੱਲ ਮੈਂ ਦੇਖਿਆ ਕਿ ਕੁਝ ਰਾਜਨੀਤਿਕ ਬੰਦਿਆਂ ਨੇ ਇਹਦੇ ਬਾਰੇ ਕਈ ਕੁਝ ਗੱਲਾਂ ਕੀਤੀਆਂ। ਮੈਂ ਉਹਦੇ ਬਾਰੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਲੋਕਪਾਲ ਨੇ ਜਿਹੜੀ ਇਹ ਪਲਾਟਾਂ ਦੀ ਵੰਡ ਦੀ ਗੱਲ ਕਰਦੇ ਆ, ਉਹਦੇ ਬਾਰੇ ਮਾਨਯੋਗ ਲੋਕਪਾਲ ਨੇ ਵੀ ਫੈਸਲਾ ਦੇ ਦਿੱਤਾ ਤੇ ਮਾਨਯੋਗ ਹਾਈ ਕੋਰਟ ਨੇ ਐਫ ਆਈ ਆਰ we quash ਕਰ ਦਿੱਤੀ ਹੈ ਤੇ ਉਹ ਫੈਸਲਾ ਜਿਹੜਾ ਉਹਨਾਂ ਨੇ ਕਲੀਨ ਚਿੱਟ ਸਾਨੂੰ ਦੇ ਦਿੱਤੀ ਕਿ ਤੁਹਾਡਾ ਕੋਈ ਕਸੂਰ ਨਹੀਂ। ਮਾਨਯੋਗ ਹਾਈ ਕੋਰਟ ਦਾ ਇਹ ਫੈਸਲਾ ਆ ਚੁੱਕਾ। ਇੱਕ ਹੋਰ ਜਿਹੜੀ ਗੱਲ ਉੱਠਦੀ ਹੈ, ਮੈਂ ਉਹਦੇ ਬਾਰੇ ਵੀ ਤੁਹਾਨੂੰ ਦੱਸਦਾ। ਜਿਹੜੇ ਮੇਰੇ ਤੇ ਆਰੋਪ ਲੱਗਦੇ ਆ ਜੀ ਇਹ ਪੈਸੇ ਦੇਣ ਗਏ ਸੀ, ਉਹ ਵੀ ਮਾਨਯੋਗ ਹਾਈ ਕੋਰਟ 'ਚ ਚੱਲ ਰਿਹਾ ਹੈ। ਮਾਨਯੋਗ ਹਾਈ ਕੋਰਟ ਨੇ ਉਹਦੇ ਤੇ ਉਹਦੀ ਕਾਰਵਾਈ ਨੂੰ ਸਟੇ ਕੀਤਾ ਹੋਇਆ, ਪਰ ਮੈਨੂੰ ਪੂਰਾ ਵਿਸ਼ਵਾਸ ਹੈ ਮਾਨਯੋਗ ਹਾਈ ਕੋਰਟ ਤੇ ਕਿ ਮੈਨੂੰ ਉਹਦੇ ਵਿੱਚ ਇਨਸਾਫ ਮਿਲੇਗਾ ਔਰ ਮੈਨੂੰ ਕੋਈ ਕਿਸੇ ਕਿਸਮ ਦੀ ਜੇ ਘਬਰਾਹਟ, ਕਿਸੇ ਕਿਸਮ ਦੀ ਕੋਈ ਗੱਲ ਨਹੀਂ। ਔਰ ਜਿਹੜੀ ਇਹ ਕਿਉਂਕਿ ਸੁਣਵਾਈ ਦੇ ਅਧੀਨ ਚੱਲ ਰਿਹਾ, ਜੋ ਵੀ ਫੈਸਲਾ ਹੋਏਗਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਏਗਾ। ਮੈਨੂੰ ਮਾਨਯੋਗ ਹਾਈ ਕੋਰਟ ਤੇ ਪੂਰਾ ਜਿਹੜਾ ਯਕੀਨ ਹੈ। ਮੈਨੂੰ ਰਾਜਨੀਤਿਕ ਬਦਲਾਖੋਰੀ ਕਾਰਨ ਨਿਸ਼ਾਨਾ ਬਣਾਇਆ ਜਾ ਰਿਹਾ। ਰਾਜਨੀਤੀ ਸਮਾਜ ਦੀ ਸੇਵਾ ਕਰਨ ਦਾ ਇੱਕ ਪਲੇਟਫਾਰਮ ਹੈ, ਨਾ ਕਿ ਮੇਰੇ ਲਈ ਕੋਈ ਕੁਹਾੜਾ ਚਲਾਉਣ ਦੀ ਕਿ ਮੈਂ ਕੁਹਾੜਾ ਰਾਜਨੀਤੀ ਵਿੱਚ ਆ ਕੇ ਚਲਾਵਾਂ। ਮੈਂ ਮੰਨਦਾ ਹਾਂ ਕਿ ਮੇਰੇ ਹੋਰ ਨੇਤਾਵਾਂ ਨਾਲ, ਮੈਂ ਆਪਣੇ ਨੇਤਾਵਾਂ ਦੇ ਨਾਲ ਬੀਜੇਪੀ 'ਚ ਸ਼ਾਮਲ ਹੋ ਕੇ ਬੜੀ ਵੱਡੀ ਗਲਤੀ ਕੀਤੀ ਸੀ, ਜਿਸ ਲਈ ਮੈਂ ਹੁਸ਼ਿਆਰਪੁਰ ਵਾਸੀਆਂ ਤੋਂ ਤੇ ਪੰਜਾਬ ਵਾਸੀਆਂ ਤੋਂ ਮਾਫੀ ਮੰਗੀ ਸੀ। ਉਸ ਲਈ ਉਹਨਾਂ ਨੇ ਮੈਨੂੰ ਮਾਫ ਵੀ ਕੀਤਾ। ਇੱਕ ਬਹੁਤ ਵੱਡੀ ਰੈਲੀ ਵਿੱਚ ਸ਼ਾਮਲ ਹੋ ਕੇ ਮੇਰੇ ਸਤਿਕਾਰਯੋਗ ਸਾਰੇ ਕਾਂਗਰਸੀ ਇੱਥੇ ਇਕੱਠੇ ਹੋਏ ਨੇ, ਜਿਨ੍ਹਾਂ ਨੇ ਮੈਨੂੰ ਇਸ ਚੀਜ਼ ਦੀ ਸ਼ਾਬਾਸ਼ ਦਿੱਤੀ ਸੀ ਕਿ ਤੁਸੀਂ ਆਪਣੇ ਘਰ ਵਾਪਸ ਆਏ ਹੋ। ਮੈਂ ਉਦੋਂ ਕਾਂਗਰਸ ਵਿੱਚ ਆਇਆ ਜਦੋਂ ਨਾ ਤਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ, ਨਾ ਪੰਜਾਬ 'ਚ ਗਵਰਨਮੈਂਟ ਸੀ। ਮੈਂ ਆਪਣੇ ਘਰ ਵਾਪਸੀ ਕੀਤੀ ਸੀ, ਜਿਹੜਾ ਲੋਕਾਂ ਨੇ ਮੇਰਾ ਇਹ ਇਹ ਮਤਲਬ ਇਸ ਗੱਲ ਦਾ ਮੈਨੂੰ ਪਿਆਰ ਦਿੱਤਾ ਕਿ ਤੁਸੀਂ ਆਪਣੇ ਘਰ ਆਏ ਹੋ। ਬਾਕੀ ਕੋਈ ਵੀ ਇਨਵੈਸਟੀਗੇਸ਼ਨ ਹੈ, ਅਸੀਂ ਉਹਦਾ ਜਵਾਬ ਦੇਵਾਂਗੇ ਜੋ ਚੀਜ਼ ਸਾਡੇ ਕੋਲ ਮੰਗਣਗੇ ਅਸੀਂ। ਮੈਂ ਕੋਈ ਹੁਣ ਬਿਜ਼ਨਸ ਨਹੀਂ ਕਰਦਾ, ਇਹ ਬੇਟੇ ਮੇਰੇ ਦਾ ਬਿਜ਼ਨਸ ਆ, ਇਹਦੇ ਤੇ ਰੇਡ ਸੀ ਇਨਕਮ ਟੈਕਸ ਦੀ, ਮੇਰੇ ਤੇ ਨਹੀਂ ਸੀ। ਇਹਨੂੰ ਹੀ ਕੁਐਸਚਨ ਪੁੱਛੇ ਗਏ। ਹਾਂ ਬੇਟਾ, ਤੂੰ ਕੋਈ ਗੱਲ ਕਰ ਲੈ।
ਆਈਡੀਆਂ ਘੱਟ ਆਈਡੀਆਂ ਮਾਈਕ ਦੇ ਦਿਓ।
ਨਹੀਂ, ਆਪ ਦੱਸ ਨਾ।
ਮਾਈਕ ਮਾਈਕ ਸਰ, ਮਾਈਕ ਦੇ ਦਿਓ।
ਇਹੀ ਇਹੀ ਗੱਲ।
ਸਾਰੇ ਕਰ ਦਿਓ ਪ੍ਰਤੀਕ ਸਰ, ਸਾਰੇ ਦੇ ਦਿਓ ਜੀ ਮਾਈਕ। ਹਾਂਜੀ।
ਤੇ ਸਰ, ਇਹ ਤੁਸੀਂ ਸਮਝਦੇ ਹੋ ਕਿ ਜਿਹੜੀ ਤੁਸੀਂ ਕਹਿ ਰਹੇ ਹੋ ਕਿ ਪਾਰਟੀ ਛੱਡੀ ਸੀ, ਭਾਜਪਾ ਦੇ ਵਿੱਚ ਆਏ ਹੈਗੇ, ਉਹਦਾ ਹੀ ਕਾਰਨ ਜਿਹੜਾ ਹੈਗਾ ਦਬਾਅ ਬਣਾਇਆ ਜਾ ਰਿਹਾ, ਰਾਜਨੀਤੀ ਜਿਹੜੀ ਹੈਗੀ ਆ ਕੀਤੀ ਜਾ ਰਹੀ ਹੈ?
ਅਰੋੜਾ ਜੀ, ਮਾਈਕ।
ਦੇਖਿਓ ਭਾਜੀ।
ਸਰ, ਮੇਰੀ ਗੱਲ ਸੁਣੋ, ਇਹਦੇ ਬਾਰੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਪਹਿਲਾਂ ਗਲਤੀ ਹੋਈ ਸੀ, ਉਹਦੀ ਮੈਂ ਮਾਫੀ ਮੰਗ ਲਈ ਸੀ, ਲੋਕਾਂ ਨੇ ਮਾਫ ਵੀ ਕਰ ਦਿੱਤਾ ਸੀ। ਕਾਂਗਰਸੀ ਸੀਗੇ, ਕਾਂਗਰਸ 'ਚ ਰਹਿਣਾ ਤੇ ਕਾਂਗਰਸ ਦੇ ਝੰਡੇ 'ਚ ਜਾਣਾ।
ਅਰੋੜਾ ਸਾਹਿਬ, ਤੁਸੀਂ ਇੱਕ ਗੱਲ ਤੁਸੀਂ ਇੱਕ ਗੱਲ ਕਹੀ ਅਰੋੜਾ ਸਾਹਿਬ ਹੁਣੇ ਤੁਸੀਂ, ਅਰੋ- ਅਰੋੜਾ ਸਾਹਿਬ ਤੁਸੀਂ,
ਤੇ ਇਹ ਅਕਸ ਖਰਾਬ ਕਰਨ ਦੇ ਵਾਸਤੇ ਹੋਇਆ, ਇਹ ਜਿਹੜਾ ਹੈਗਾ ਤੁਹਾਡਾ ਅਕਸ ਖਰਾਬ ਕਰਨ ਦੇ ਵਾਸਤੇ ਇਹ ਸਭ ਕੁਝ ਕੀਤਾ ਗਿਆ।
ਬਿਲਕੁਲ, ਮੈਂ ਇਹੀ ਗੱਲ ਕਵਾਂਗਾ ਕਿ ਨਾ ਕੋਈ ਪਾਰਟੀ ਦੀ ਗੱਲ ਹੈ, ਕਾਂਗਰਸੀ ਹੈਗੇ ਤੇ ਕਾਂਗਰਸੀ ਰਹਿਣਾ। ਇੱਕ ਇਨਵੈਸਟੀਗੇਸ਼ਨ ਜਿਹੜੀ ਹੈ, ਉਹ ਬੇਟੇ ਦੇ ਰੇਡ ਸੀਗਾ, ਇਹਨੇ ਸਾਰੀਆਂ ਗੱਲਾਂ ਦਾ ਜਵਾਬ ਦੇ ਦਿੱਤਾ। ਇੱਕ ਮਿੰਟ, ਮੈਂ ਤੁਹਾਨੂੰ ਸਾਰਾ ਰਿਟਰਨ ਦਿਆਂਗਾ।
ਅਰੋੜਾ ਸਾਹਿਬ, ਬੀਜੇਪੀ में ਕੀ ਸੋਚ ਕੇ ਗਏ ਸੀ ਤੁਸੀਂ?
ਇੱਕ ਸੈਕਿੰਡ, ਜਿਹੜਾ ਵੀ ਤੁਸੀਂ ਕੁਐਸਚਨ ਕਰੋਗੇ, ਮੈਂ ਸਾਰਾ ਕੁਝ ਨੋਟ ਕਰਤਾ, ਤੁਹਾਨੂੰ ਪ੍ਰੈਸ ਨੋਟ ਦਿੱਤਾ ਜਾਊਗਾ, ਇਹਦੇ 'ਚ ਸਾਰਾ ਕੁਝ ਲਿਖ ਦਿੱਤਾ ਹੈਗਾ।
ਬੀਜੇਪੀ में ਕੀ ਸੋਚ ਕੇ ਗਏ
ਮੈਂ ਤਾਂ ਸਿਰਫ ਇਸ ਕਰਕੇ ਤੁਹਾਨੂੰ ਤਕਲੀਫ ਦਿੱਤੀ ਹੈ ਕਿ ਜਿਹੜਾ ਈਡੀ ਦੀ ਗੱਲ ਚੱਲੀ ਜਾ ਰਹੀ ਸੀ ਵੀ ਇਹ ਇਨਕਮ ਟੈਕਸ ਦਾ ਰੇਡ ਸੀ, ਮੇਰੇ ਬੇਟੇ ਤੇ ਸੀ, ਮੇਰੇ ਤੇ ਨਹੀਂ ਸੀ। ਹਾਂਜੀ,
ਸਰ, ਤੁਸੀਂ ਹੁਣੇ ਇੱਕ ਆਪਣੀ ਵਰਡਿੰਗ 'ਚ ਇੱਕ ਗੱਲ ਕਹੀ ਆ ਵੀ ਮੈਂ ਕੁਝ ਸਮਾਂ ਪਹਿਲਾਂ ਇੱਕ ਪਾਰਟੀ ਚੇਂਜ ਕਰਕੇ ਬੀਜੇਪੀ ਜਾ ਕੇ ਗਲਤੀ ਕੀਤੀ।
ਹਾਂ,
ਤੁਸੀਂ ਮੰਨਦੇ ਹੋ ਵੀ ਬੀਜੇਪੀ ਪਾਰਟੀ ਗਲਤ ਅ, ਨੀਤੀਆਂ ਦਾ?
ਨਹੀਂ, ਮੈਂ ਗਲਤੀ ਕੀਤੀ, ਮੈਂ ਇਹ ਕਹਿ ਰਿਹਾ।
ਸਰ? ਕੀ ਸੋਚ ਕੇ ਗਏ ਸੀ ਬੀਜੇਪੀ ਸੇ
ਸਰ, ਕੀ ਸੋਚ ਕੇ ਗਏ ਸੀ ਫਿਰ ਫਿਰ ਕੀ ਸੋਚ ਕੇ ਗਏ?
ਉਹ ਆਪਣੇ ਲੀਡਰਾਂ ਨਾਲ ਜਾਣਾ ਪੈ ਗਿਆ, ਆ ਕੇ ਮਾਫੀ ਮੰਗੀ ਪਬਲਿਕ ਤੋਂ, ਪਬਲਿਕ ਨੇ ਮੈਨੂੰ ਮਾਫ ਕੀਤਾ, ਐਡੀ ਵੱਡੀ ਰੈਲੀ ਕੀਤੀ ਆ, ਸਾਰੇ ਮੇਰੇ ਸਤਿਕਾਰਯੋਗ ਸਾਡੇ ਕਾਂਗਰਸੀ ਭੈਣ ਭਰਾ ਬੈਠੇ ਆ। ਤੇ
ਸਰ?
ਪਰ
ਮੈਂ ਹੁਣ ਜਿਹੜੀ ਤੁਹਾਨੂੰ
ਨਹੀਂ ਨਹੀਂ ਵੀ-
ਲੀਡਰ ਤਾਂ ਅੱਜ ਵੀ ਤੁਹਾਡੇ ਬੀਜੇਪੀ
ਸਰ,
ਇਹ ਜਿਹੜੀਆਂ
'ਚ ਜੀ, ਸੁਨੀਲ ਜਾਖੜ, ਜਿਹੜੇ ਤੁਹਾਡੇ ਬਹੁਤ
ਬੀਜੇਪੀ ਘੁਟਨ ਕਿਉਂ ਅਰੋੜਾ ਜੀ, ਘੁਟਨ ਕਿਉਂ
ਜੇ
ਕਲੋਜ਼ ਨੇ, ਸੁਨੀਲ ਜਾਖੜ ਤੁਹਾਡੇ
ਇੱਕ
ਮਹਿਸੂਸ ਹੋਈ ਬੀਜੇਪੀ?
ਲੀਡਰ ਹੈ, ਉਹ ਤਾਂ ਅੱਜ ਵੀ
ਇੱਕ ਕਰਕੇ ਗੱਲ ਕਰੋ।
ਸਰ, ਵਹੀ ਹੈ ਕੁਐਸਚਨ, ਵਹੀ ਹੈ
ਬੀਜੇਪੀ 'ਚ ਨੇ ਜੀ।
ਹਾਂਜੀ,
ਤੁਸੀਂ ਕਹਿੰਦੇ ਕਿ ਮੈਂ ਆਪਣੇ ਲੀਡਰਾਂ ਕਰਕੇ ਚਲਾ ਗਿਆ ਸੀ, ਪਰ ਲੀਡਰ ਤਾਂ ਤੁਹਾਡੇ ਅੱਜ ਵੀ ਬੀਜੇਪੀ 'ਚ ਹੀ ਹੈ ਜੀ।
ਉਹ ਲੈਣ ਰਹਿਣ ਉਹਨਾਂ ਦੀ ਉਹਨਾਂ ਦੀ ਖੁਸ਼ੀ, ਅਸੀਂ ਤਾਂ ਵਾਪਸ ਆ ਗਏ।
ਸਰ। ਤੁਹਾਨੂੰ ਘੁਟਨ ਕੀ ਮਹਿਸੂਸ ਹੋਈ ਬੀਜੇਪੀ ਤੇ? ਕੀ ਘੁਟਨ ਮਹਿਸੂਸ ਹੋਈ?
ਹਾਂਜੀ, ਮੈਂ ਘੁੱਟਣ ਦੀ ਗੱਲ ਨਹੀਂ ਕਰਦਾ, ਮੈਂ ਗਲਤੀ ਕੀਤੀ।
ਸਰ, ਕਿਉਂ ਤਕਲੀਫ ਕੀ ਹੋਈ ਸਰ?
ਮੈਂ ਤੁਸੀਂ ਘੁੱਟਣ ਦੀ ਗੱਲ, ਜਦ ਮੈਂ ਤੁਹਾਨੂੰ ਇਹ ਜਵਾਬ ਦੇ ਰਿਹਾ ਕਿ ਮੈਨੂੰ ਲੱਗਾ, ਮੇਰੇ ਸਾਰੇ ਸਤਿਕਾਰਯੋਗ ਸਾਥੀਆਂ ਨੇ ਕਿਹਾ ਤੂੰ ਇਹ ਗਲਤ ਹੈ, ਵਾਪਸ ਆ ਜਾਓ, ਮੈਂ ਵਾਪਸ ਆ ਗਿਆ।
ਨਹੀਂ, ਗਲਤੀ ਸਲਾਹ ਕਰਕੇ ਸਰ ਜਾਂ ਜਾਂ ਕੋਈ ਪ੍ਰੈਸ਼ਰਾਈਜ਼
ਸਲਾਹ ਕਰਕੇ ਨਹੀਂ ਗਏ?
ਜਿਹੜੀਆਂ ਪਿਛਲੇ ਦਿਨੀ ਸਰਗਰਮੀਆਂ ਤੇਜ਼ ਕੀਤੀਆਂ
ਸੀਗਾ ਜਾਂ ਕੁਛ?
ਹਾਂ,
ਨਗਰ ਨਿਗਮ ਦੇ ਇਲੈਕਸ਼ਨਾਂ ਨੂੰ ਕੈਂਡੀਡੇਟ ਜਿਹੜੇ ਹੈਗੇ ਆ ਉਹਨਾਂ ਨੂੰ ਤਿਆਰ ਕਰਨਾ ਸ਼ੁਰੂ ਕੀਤਾ, ਇੱਕ ਬਹੁਤ ਵੱਡਾ ਲੋਹੜੀ ਦੇ ਪ੍ਰੋਗਰਾਮ ਕੀਤਾ, ਉਹਨਾਂ ਸਰਗਰਮੀਆਂ ਨੂੰ ਦੇਖਦੇ ਹੋਏ ਤਾਂ ਨਹੀਂ ਇਹ ਜਿਹੜਾ ਹੈਗਾ ਵਾ?
ਨਹੀਂ, ਇਹਦੇ ਬਾਰੇ ਦੇਖੋ, ਰੇਟ ਤਾਂ ਬੇਟੇ ਦੇ ਸੀ, ਮੇਰੇ ਤਾਂ ਹੈ ਹੀ ਨਹੀਂ ਸੀ। ਮੈਂ ਤੁਹਾਨੂੰ ਇਹ ਗੱਲ ਕਲੀਅਰ ਕਰਦਾ, ਇਹਦੇ ਰੇਟ ਸੀ, ਉਹ ਜਿਹੜੀ ਸਾਡੀ ਕਲੋਨੀ ਆ ਉਹਦੇ ਬਾਰੇ ਇਹਨੇ ਇਹਦੀ ਸਾਰੀ ਜਿਹੜੀ ਚੀਜ਼ ਉਹਨਾਂ ਨੇ ਮੰਗੀ ਉਹਦੇ ਇਹਨਾਂ ਨੇ ਜਵਾਬ ਦਿੱਤੇ ਆ। ਉਹਨਾਂ ਨੂੰ ਕਿਹਾ ਅਗਰ ਤੁਹਾਨੂੰ ਹੋਰ ਵੀ ਕੋਈ ਚੀਜ਼ ਚਾਹੀਦੀ ਹੈ ਤੇ ਅਸੀਂ ਉਹਨੂੰ ਪ੍ਰੋਵਾਈਡ ਕਰਾਂਗੇ।
ਜਿਹੜਾ ਤੁਹਾਡੇ ਕਾਂਗਰਸ ਦੇ ਲੀਡਰ ਨੇ, ਉਹ ਕਹਿੰਦੇ ਆ ਕਿ ਜਿਹੜੀ ਕੇਂਦਰ ਸਰਕਾਰ ਹੈ, ਚਾਹੇ ਉਹ IT ਦੀ ਗੱਲ ਕਰ ਲਓ, ਈਡੀ ਦੀ ਗੱਲ ਕਰ ਲਓ, ਕਿ ਉਹਨਾਂ ਸਰਕਾਰੀ ਮਸ਼ੀਨਰੀ ਦੀ ਜਿਹੜੀ ਦੁਰਵਰਤੋਂ ਕੀਤੀ ਜਾ ਰਹੀ ਹੈ, ਬਹੁਤ ਸਟੋਰੀਆਂ ਵੀ ਲੱਗੀਆਂ ਨੇ, ਬਿਆਨਬਾਜ਼ੀ ਵੀ ਜਿਹੜੀ ਹੋਈ ਹੈ।
ਸਰ, ਸੂਦ ਸਾਹਿਬ ਨੇ ਇੱਕ
ਸਰ, ਮੈਂ ਅਜੇ ਦੇਖੀ ਨਹੀਂ, ਤਿੰਨ ਦਿਨ ਸਾਡੇ ਮੋਬਾਈਲ ਬੰਦ ਸੀ, ਅੱਜ ਹੀ ਅਜੇ ਵੀ ਮੋਬਾਈਲ ਨਹੀਂ ਖੁੱਲੇ।
ਚਲੋ ਅਸੀਂ ਦੱਸ ਰਹੇ ਹਾਂ, ਤੁਸੀਂ ਕਿਵੇਂ ਦੇਖਦੇ ਹੋ
ਮੈਂ ਤੁਹਾਨੂੰ ਮੈਂ ਤੁਹਾਡੀ ਗੱਲ ਦਾ ਜਵਾਬ ਦੇ ਰਿਹਾ, ਮੈਂ ਅਜੇ ਇਹਨਾਂ ਚੀਜ਼ਾਂ ਤੋਂ ਪ੍ਰਿਪੇਅਰ ਨਹੀਂ, ਕਿਸੇ ਨੇ ਕੀ ਕਿਹਾ ਕੀ ਨਹੀਂ। ਰਾਤ ਉਹ ਸਵਾ ਬਾਰਾਂ ਵਜੇ ਤਿੰਨ ਦਿਨ ਤੋਂ ਬਾਅਦ ਉਹ ਗਏ ਆ ਤੇ ਮੈਂ ਕਿਹਾ ਵੀ ਮੈਂ ਕਲੀਅਰ ਕਰਦਾ ਕਿ ਰੇਡ ਹੈ ਕੀ ਸੀ, ਕਿਹਦੇ ਤੇ ਸੀ ਔਰ ਹੈ ਕੀ ਚੀਜ਼ ਹੈ। ਔਰ ਉਹਨਾਂ ਨੇ ਕੋਈ ਐਸੀ ਗੱਲ ਸਾਡੇ ਨਾਲ ਨਹੀਂ ਕੀਤੀ। ਜਿੰਨੇ ਉਹਨਾਂ ਨੇ ਕੁਐਸਚਨ ਪੁੱਛੇ ਆ ਉਹ ਇਹਨਾਂ ਨੇ ਬੇਟੇ ਨੇ ਜਵਾਬ ਦੇ ਦਿੱਤੇ ਆ। ਜਿਹੜੇ ਪੇਪਰ ਮੰਗੇ ਆ ਉਹਦੇ ਪੇਪਰ ਦੇ ਦਿੱਤੇ ਗਏ ਆ। ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਅਗਰ ਕੋਈ ਤੁਹਾਨੂੰ ਹੋਰ ਵੀ ਚੀਜ਼ ਪੇਪਰ ਚਾਹੀਦਾ ਹੋਊਗਾ, ਡਾਕੂਮੈਂਟ ਪ੍ਰੋਵਾਈਡ ਕਰਾਂਗੇ। ਜਿਹੜੇ ਕੋਈ ਸਾਡੇ ਜਿਹੜੀ ਜੋ ਵੀ ਸਾਡੀ ਉੱਥੇ ਲਾਗਤ ਹੈ, ਉਹ ਸਾਰੀ I T R ਵਿੱਚ ਆਪਾਂ ਸ਼ੋਅ ਕੀਤੀ ਹੋਈ ਹੈ, ਜਿਹਦੀ ਸਾਨੂੰ ਕੋਈ ਵੀ ਇਹਦੇ ਤੇ ਗਿਲਾ ਰੰਜਿਸ਼ ਨਹੀਂ ਹੈ।
ਤੁਸੀਂ ਮੰਨਦੇ ਹੋ ਵੀ ਇਹ ਕੋਈ ਰਾਜਨੀਤਿਕ ਮਨਸ਼ਾ ਨਹੀਂ ਹੈ?
ਮੈਂ ਸਰ, ਇਹ ਮੈਂ ਤੁਹਾਨੂੰ ਪਹਿਲਾਂ ਕਲੀਅਰ ਕੀਤਾ ਕਿ ਇਹ ਬੇਟੇ ਤੇ ਰੇਡ ਹੈ, ਮੇਰੇ ਤੇ ਨਹੀਂ।
ਸਰ, ਤਿੰਨ ਦਿਨ ਸਾਨੂੰ ਵੀ ਬੰਧਕ ਬਣਾਈ ਰੱਖਿਆ ਵਾ, ਉਸ ਵਿੱਚ ਤੁਹਾਡੇ ਪਰਿਵਾਰ ਨੂੰ ਵੀ ਨਹੀਂ ਮਿਲਣ ਦਿੱਤਾ, ਤੇ ਉਹ ਤੁਸੀਂ ਬਾਹਰ ਤਾਂ ਆ ਸਕਦੇ ਸੀਗੇ।
ਕੀ ਜਾਣ ਲੱਗੇ ਕਹਿ ਕੀ ਗਏ ਜੀ ਉਹ?
ਕਿ
ਜਾਣ ਲੱਗੇ ਕੀ ਕਹਿ ਗਏ ਜੀ ਉਹ?
ਕੁਛ ਵੀ ਨਹੀਂ, ਉਹਨਾਂ ਕੋਲ ਹੈ ਹੀ ਕੁਛ ਨਹੀਂ ਸੀ ਤਾਂ ਕਹਿਣਾ ਕੀ।
ਸਰ ਸਰ ਸੋਦ ਸਾਹਿਬ ਨੇ ਜਿਹੜਾ ਬਿਆਨ ਹੁਣ ਦਿੱਤਾ ਹੈ, ਸੋਦ ਸਾਹਿਬ ਨੇ ਕਿਹਾ ਵੀ ਜਿੱਥੇ ਚੰਗਾਰੀ ਹੁੰਦੀ ਹੈ ਉੱਥੇ ਧੂੰਆਂ ਨਿਕਲਦਾ ਹੈ, ਕੁਛ ਨਾ ਕੁਛ ਤਾਂ ਜ਼ਰੂਰ ਹੋਵੇਗਾ। ਜਦੋਂ ਤੁਸੀਂ ਭਾਜਪਾ 'ਚ ਗਏ ਆ, ਉਦੋਂ ਵੀ ਮਤਲਬ ਕਹਿੰਦੇ ਵਿਰੋਧ ਕੀਤਾ ਗਿਆ।
ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਵੀ ਮੈਂ ਸਤਿਕਾਰਯੋਗ ਨੇ ਬੜੇ ਉਹ, ਮੈਂ ਉਹਨਾਂ ਦੇ ਇਦਾਂ ਨਹੀਂ ਬੋਲਦਾ, ਪਰ ਜਿਹੜੇ ਜਨਤਾ ਦੇ ਨਕਾਰੇ ਹੋਏ ਲੋਕ ਹੈ, ਉਹ ਇਦਾਂ ਦੀਆਂ ਗੱਲਾਂ ਕਰਨ ਤੇ ਚੰਗਾ ਲੱਗਦਾ? ਉਹਨਾਂ ਨੂੰ ਇਹ ਸੋਚਣਾ ਚਾਹੀਦਾ।
ਸਰ, ਅਠਾਹਠ ਘੰਟੇ ਦੀ ਰੇਡ ਹੁਸ਼ਿਆਰਪੁਰ ਜ਼ਿਲ੍ਹੇ ਦੇ ਇਤਿਹਾਸ ਦੇ ਵਿੱਚ ਸਾਰਿਆਂ ਨਾਲੋਂ ਲੰਬੀ ਰੇਡ, ਤਾਂ ਤੁਹਾਨੂੰ ਲੱਗਦਾ ਵੀ ਇਹਦੇ ਵਿੱਚ ਬਿਲਕੁਲ ਕਲੀਨ ਨਿਕਲੇ ਹੋ?
ਸਰ, ਮੈਂ ਇਹ ਤਾਂ ਉਹ ਦੱਸ ਸਕਦੇ ਆ, ਸਾਡੇ ਕੋਲ ਤਾਂ ਕੋਈ ਇਦਾਂ ਦੀ ਗੱਲ ਨਹੀਂ, ਨਾ ਕੋਈ ਚੀਜ਼, ਨਾ ਕੋਈ ਅਹ, ਆਪਾਂ ਇਹ ਕਹਿਣਾ, ਨਾ ਉਹਨਾਂ ਨੇ ਕੋਈ ਮੈਨੂੰ ਲੱਗਦਾ ਕਿ ਇਦਾਂ ਦੀ ਕੋਈ ਗੱਲ ਕੀਤੀ ਹੈ। ਜਿਹੜੇ ਉਹਨਾਂ ਨੇ ਕੁਐਸਚਨ ਪੁੱਛੇ ਆ, ਹਾਂ ਬਈ ਕਿਹੜੀ ਫਰਮ ਹੈ, ਕੀ ਹੈ, ਕਿੱਦਾਂ, ਇਹਨੇ ਸਾਰੇ ਜਵਾਬ ਦਿੱਤੇ ਆ।
ਅਠਾਹਠ ਘੰਟੇ ਬਹੁਤ।
ਤੁਹਾਡੇ ਨਾਲ ਕੋਈ ਸਵਾਲ ਸਰ, ਤੁਹਾਡੇ ਨਾਲ ਕੋਈ ਸਵਾਲ ਜਵਾਬ ਹੋਇਆ?
ਸਰ, ਸਰ, ਪਤਾ ਲੱਗੇ ਪਾਰਟਨਰ ਵਗੈਰਾ ਦੇ ਕਰਕੇ ਕੋਈ ਤੁਹਾਡੇ ਨਾਲ ਕੋਈ ਪਾਰਟਨਰ ਸੀਗੇ, ਉਹਨਾਂ ਕਰਕੇ ਵੀ ਕਿਸੇ ਤਰ੍ਹਾਂ ਦੀ ਵੀ
ਨਹੀਂ, ਨਹੀਂ, no, no,
Arora ਜੀ, ਅਰੋੜਾ ਜੀ, ਤੁਹਾਡੇ ਨਾਲ ਕੋਈ ਸਵਾਲ ਜਵਾਬ ਹੋਇਆ ਉਹਨਾਂ ਦਾ ਜਾਂ ਬੇਟੇ ਨਾਲ ਹੀ
ਉਹਨਾਂ ਦੀ ਜਾਂਚ ਪੜਤਾਲ ਤੋਂ ਬਾਅਦ
ਨਹੀਂ, ਇਹ ਬੇਟੇ ਨਾਲ ਹੀ ਸੀ, ਇਹਨੇ ਜਵਾਬ ਦਿੱਤੇ ਆ।
ਹੋਇਆ? ਤੁਹਾਡੇ ਨਾਲ ਕੋਈ ਸਵਾਲ ਜਵਾਬ?
ਕਿਹਾ ਜਾਂਦਾ ਸੀਗਾ ਕਿ ਇਲੈਕਟ੍ਰੋਨਿਕ ਚੀਜ਼ਾਂ, ਲੈਪਟਾਪ ਵਗੈਰਾ ਚੈੱਕ ਕੀਤਾ ਜਾਂਦਾ ਹੈ ਕੀਆ ਜੀ, ਕੋਈ ਇਦਾਂ ਦਾ ਨਾਲ ਲੈ ਕੇ?
ਸਾਡੇ ਕੋਲੋਂ ਕੋਈ ਚੀਜ਼ ਨਾਲ ਨਹੀਂ ਲੈ ਕੇ ਗਏ।
ਹਾਂਜੀ ਭਰਾ ਜੀ, ਕੀ ਹੋਇਆ ਜੀ ਤੁਹਾਡੇ ਨਾਲ?
ਭਾਈ, ਉਧਰ ਮਾਈਕ ਦੇ ਦਿਓ ਜੀ। ਸਰ, ਮਾਈਕ ਦੇ ਦਿਓ। ਅਰੋੜਾ ਜੀ, ਉਧਰ ਦੇ ਦਿਓ ਮਾਈਕ ਸਾਰੇ। ਹਾਂਜੀ, ਆਹ ਦੂਜਾ ਮਾਈਕ ਵੀ ਉਧਰ ਦੇ ਦਿਓ।
ਉਹੀ ਕਹਿ ਰਿਹਾ।
ਅਰੋੜਾ ਜੀ, ਮਾਈਕ ਦੇ ਦਿਓ ਉਧਰ ਪਲੀਜ਼। ਹਾਂਜੀ, ਆਹ ਉਧਰ ਦੇ ਦਿਓ।
ਆ ਕਿਹਦਾ ਆ?
ਭਾਜੀ, ਕੀ ਹੋਇਆ ਸੀ?
ਕੋਈ ਨਹੀਂ। ਦਸ ਮਿੰਟ।
ਕੋਈ ਨਹੀਂ ਸਰ, ਇਹ ਬਿਜ਼ਨਸ ਰਿਲੇਟਡ ਸੀਗੀ, ਇਨਕਮ ਟੈਕਸ ਡਿਪਾਰਟਮੈਂਟ ਆਇਆ ਸੀ। ਪਾਪਾ ਦੇ ਵਿੱਚ ਕੋਈ ਜਿੱਦਾਂ ਕਹਿ ਰਹੇ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਬਸ ਉਹਨਾਂ ਡਾਕੂਮੈਂਟ ਰਿਲੇਟਡ ਸਾਰੀ ਇਨਕੁਆਇਰੀ ਸੀਗੀ, ਜੋ ਜੋ ਉਹਨਾਂ ਨੇ ਮੰਗਿਆ ਸੀ ਪ੍ਰੋਵਾਈਡ ਕਰਤਾ ਬਸ।
ਨਹੀਂ, ਮੈਟਰ ਕਿਸੇ ਕਲੋਨੀ ਦੇ ਰਿਗਾਰਡਿੰਗ ਸੀ?
ਹਾਂਜੀ ਹਾਂਜੀ, ਮੇਰੇ ਬਿਜ਼ਨਸ ਰਿਲੇਟਡ ਹੀ ਸੀਗਾ ਜੀ।
ਕੀ ਨਾਮ ਹੈ? ਅਠਾਹਠ ਘੰਟੇ ਦੀ ਰੇਡ, ਅਠਾਹਠ ਘੰਟੇ 'ਚ ਮਤਲਬ ਐਡੀ ਲੰਬੀ ਕਿਹੜੀ ਪੁੱਛਗਿੱਛ ਸੀਗੀ ਜਿਹੜੀ ਕਿ ਦਸ ਬਾਰਾਂ ਘੰਟੇ ਪੂਰੀ ਨਹੀਂ ਹੋ ਸਕਦੀ?
ਜਿੱਦਾਂ ਮੇਰੇ ਪਾਰਟ ਉਹਨਾਂ ਕਨੈਕਟਡ ਸੀ ਨਾ, ਤਾਂ ਕਰਕੇ ਸਾਨੂੰ ਉੱਧਰ ਰੱਖਿਆ, ਹੋਰ ਕੁਝ ਨਹੀਂ।
ਸਰ, ਕਿਹੜੀ ਕਲੋਨੀ ਸੀ ਜਿਹੜੀ ਚੰਡੀਗੜ੍ਹ ਕਲੋਨੀ ਕਿਹੜੀ ਸੀ ਚੰਡੀਗੜ੍ਹ ਦੇ ਵਿੱਚ?
ਦੇ ਕੋਈ ਗਰਗ ਗਰਗ ਨੇ?
ਨਹੀਂ, ਉਹਨਾਂ ਨਾਲ
ਉਹ ਕਲੋਨੀ ਦਾ ਜਿਹੜਾ ਬਿਜ਼ਨਸ ਸੀਗਾ, ਉਹਦੇ ਬਾਰੇ ਪੁੱਛਿਆ, ਉਹ ਪ੍ਰੋਵਾਈਡ ਕਰਤਾ। I T R ਚ ਸਾਰਾ ਕੁਝ ਹੈਗਾ।
ਬਿਜ਼ਨਸ ਰਿਲੇਟਡ ਹੀ ਸਾਰਾ ਕੁਝ।
Business related।
ਹਾਂ, ਐਵਰੀਥਿੰਗ is business.
ਜੀ ਅਰੋੜਾ ਸਾਹਿਬ, ਫਿਰ ਹੁਣ ਤਾਂ ਲੋਕ ਕਹਿੰਦੇ ਕਿ ਵਿਜੀਲੈਂਸ ਨੇ ਵੀ ਭੁਗਤ ਲਿਆ, IT ਵੀ ਹੁਣ ਤਾਂ ਸੁੱਖ ਨਾਲ ਚਲੋ ਭੁਗਤ ਲਈਏ, ਤੁਸੀਂ ਫਿਰ ਹੁਣ ਖੁੱਲ ਕੇ ਕਦੋਂ ਫਿਰ ਮੈਦਾਨ ਦੇ ਵਿੱਚ ਆਓਗੇ? ਤੁਸੀਂ ਕਹਿੰਦੇ ਹੋ ਕਿ ਮੈਂ ਖੁੱਲ ਕੇ ਆ, ਪਰ ਜਿਹੜੀ ਦੇਖੋ, ਨੇਤਾ ਜਾਂ ਪੱਤਰਕਾਰ ਲੋਕਾਂ ਦੇ ਅੰਦਰ- ਮੈਨੂੰ complete ਕਰ ਲੈਣ ਦਿਓ।
ਅਸੀਂ ਇਹ ਗੱਲ ਸੁਣੋ ਮੇਰੀ, ਮੇਰੀ ਆਦਤ ਨਹੀਂ, ਮੇਰੀ ਆਦਤ ਨਹੀਂ। ਚਲੋ ਕੋ ਕੁਐਸਚਨ ਪਹਿਲੇ ਕੰਪਲੀਟ।
ਹਾਂਜੀ, ਤੁਸੀਂ ਕਹਿੰਦੇ ਹੋ ਕਿ ਮੈਂ ਖੁੱਲ ਕੇ ਜਨਤਾ ਦੇ ਵਿੱਚ ਜਾ ਰਿਹਾ ਹਾਂ, ਕਿ ਸਿਰਫ ਇਹ ਆਪਾਂ ਧਾਰਮਿਕ ਸਮਾਗਮਾਂ ਤੇ ਚੱਲ ਗਏ, ਭੋਗਾਂ ਤੇ ਚੱਲ ਗਏ, ਇਹ ਇੱਥੇ ਤੱਕ ਸਿਆਸਤ ਤੋਂ ਕੋਈ ਲਿਮਿਟ ਰਹਿ ਗਈ, ਚਾਹੇ ਮੌਜੂਦਾ ਹੈ ਚਾਹੇ ਸਾਬਕਾ ਵਾਲੇ ਆ ਜੀ?
ਕਿਉਂਕਿ ਲੋਕ ਤਾਂ ਕਹਿੰਦੇ ਕਿ ਵਿਰੋਧੀ ਧਿਰ ਦੀ ਭੂਮਿਕਾ ਜ਼ੀਰੋ ਆ ਸੁੰਦਰ ਸ਼ਾਮ ਅਰੋੜਾ ਵੱਲੋਂ।
ਨਹੀਂ, ਮੈਂ ਵੀ ਇਦਾਂ ਦਾ ਬਣ ਜਾਵਾਂ ਜਿੱਦਾਂ ਸੂਦ ਸਾਹਿਬ ਬਿਆਨ ਦਿੰਦੇ ਆ।
ਨਹੀਂ ਨਹੀਂ, ਪਰ ਸਰ ਵਿਰੋਧੀ ਧਿਰ ਦੀ
ਮੈਂ
ਮੈਨੂੰ ਦੱਸੋ ਤੁਸੀਂ,
ਭੂਮਿਕਾ ਨਾ।
ਵਿਰੋਧੀ ਧਿਰ ਦੀ ਭੂਮਿਕਾ ਕਹਿ ਰਿਹਾ ਜੀ।
ਮੈਂ ਤਾਂ ਸਿਰਫ ਇੰਨੀ ਗੱਲ ਕਹਿ ਰਿਹਾ, ਲੋਕ ਮੇਰੇ ਕੋਲ ਉਦਾਂ ਹੀ ਆਉਂਦੇ ਨੇ, ਮੈਨੂੰ ਕਦੀ ਕਮੀ ਮਹਿਸੂਸ ਨਹੀਂ ਹੋਈ ਕਿ ਮੈਂ ਮਿਨਿਸਟਰ ਹਾਂ ਜਾਂ ਐਕਸ ਐਮ ਐਲ ਏ। ਮੈਂ ਤਾਂ ਲੋਕਾਂ ਦਾ ਸੇਵਾਦਾਰ ਹਾਂ, ਉਦਾਂ ਹੀ ਸੇਵਾ ਕਰਨੀ, ਉਦਾਂ ਹੀ ਲੋਕ ਆ ਕੇ ਮਿਲਦੇ ਨੇ। ਹਾਂ, ਇਹ ਚੀਜ਼ ਮੈਂ ਸਾਰਿਆਂ ਨੂੰ ਮਨਾ ਕੀਤਾ ਸੀ ਕਿ ਜੇ ਜੇ ਮੈਂ ਵੀ ਸੁਣੀ ਗੱਲ ਵੀ ਕੋਈ ਕਾਂਗਰਸੀ ਨਹੀਂ ਆ ਰਹੇ ਇਹ ਉਹ, ਮੈਂ ਸਾਰਿਆਂ ਨੂੰ ਮਨਾ ਕੀਤਾ ਸੀ ਵੀ ਇਨਕਮ ਟੈਕਸ ਹੈ। ਮੇਰੇ ਬੇਟੇ ਮੇਰੇ ਕੋਲ ਮੇਰੇ ਕੋਲ ਤਾਂ ਕੋਈ ਫੋਨ ਨਹੀਂ ਸੀ। ਮਤਲਬ ਮੈਂ ਮੈਂ ਸਦਾ ਇਹ ਕਹਿਣਾ ਵੀ ਕੋਈ ਏਜੰਸੀ ਜਦੋਂ ਵਿਜੀਲੈਂਸ ਦੀ ਵੀ ਜਾਂਚ ਹੋਈ, ਮੈਂ ਕਿਸੇ ਨੂੰ ਕਿਹਾ ਸੀ, ਉਦੋਂ ਦੀ ਮੈਂ ਗੱਲ ਕਰਦਾ ਵੀ ਕਿਸੇ ਨੂੰ ਆਉਣ ਦੀ ਲੋੜ ਨਹੀਂ, ਅਸੀਂ ਉਹਦਾ ਜਵਾਬ ਦੇਵਾਂਗੇ ਜੋ ਸਾਡੇ ਕੋਲ ਪੁੱਛਣਾ। ਅਸੀਂ ਬਿਲਕੁਲ ਵਿਜੀਲੈਂਸ ਨੇ ਵੀ ਇੰਨਾ ਇੰਨੀ ਜਾਂਚ ਕੀਤੀ, ਅਸੀਂ ਬਿਲਕੁਲ ਸਾਫ਼ ਸੁਥਰੇ, ਉਦੋਂ ਵੀ ਸਾਡਾ ਕੁਝ ਨਹੀਂ। ਅੱਜ ਜਾਂਚ ਕੀਤੀ ਹੈ ਅਸੀਂ, ਇੱਕ ਇੱਕ ਚੀਜ਼ ਸਾਡੀ I T R ਦੇ ਵਿੱਚ ਹੈ। ਕੋਈ ਕਿਸੇ ਕਿਸਮ ਆ ਸਕਦੀ ਹੈ ਏਜੰਸੀ, ਪੁੱਛ ਸਕਦੀ ਹੈ, ਬਿਜ਼ਨਸ ਕਰਦਾ ਹੈ, ਇਹਨੂੰ ਪੁੱਛ ਸਕਦੀ। ਉਹਨਾਂ ਨੇ ਇਹਨੂੰ ਪੁੱਛਿਆ, ਇਹਨੇ ਹਰ ਚੀਜ਼ ਪ੍ਰੋਵਾਈਡ ਕਰ ਦਿੱਤੀ।
ਮਤਲਬ ਕਿ ਹੰਡਰਡ ਪਰਸੈਂਟ ਜਿਹੜੀ ਹੈ ਰੇਡ ਆ ਇਨਕਮ ਟੈਕਸ ਦੀ ਇਹ ਤੁਹਾਡੇ ਬੇਟੇ ਤੇ ਸੀਗੀ, ਤੁਹਾਡਾ ਨਾ ਕੋਈ ਤੇ ਕੁਝ ਕੋਈ ਲੈਣਾ
ਹਾਂ, ਇਹਦੇ ਤੇ ਇਹਦੇ ਸੀ ਮੇਰੇ ਤੇ ਨੋ ਨੋ
ਇਹ ਲੱਗਦਾ
ਦੇਣਾ ਨਾ
ਮੇਰਾ ਕੋਈ
ਜੀ ਛਵੀ ਜਿਹੜੀ ਹੈਗੀ ਆ, ਛਵੀ ਜਿਹੜੀ ਆ ਧੂਮਿਲ ਨਹੀਂ ਹੋਈ ਹੈਗੀ, ਛਵੀ ਜਿਹੜੀ ਹੈਗੀ ਆ ਨਿਖਰੀ ਹੈਗੀ ਰੇਡ ਪੈਣ ਦੇ ਨਾਲ।
ਪਾਸਟਰ ਨਾ ਕੋਈ ਪੈਸਾ।
ਇਹ ਕਿਤੇ ਤੁਹਾਡੇ ਵੱਲੋਂ ਕੋਈ ਪੋਲੀਟੀਕਲ ਸਟੰਟ ਤਾਂ ਨਹੀਂ ਸੀਗਾ ਜਾਣ ਕੇ ਜਿਹੜਾ ਰੇਡ ਪਵਾਇਆ ਹੋਵੇ?
ਸਰ, ਇੱਕ ਰਾਤ ਦੇ ਟਾਈਮ ਰਜਿੰਦਰ ਪਵਾਰ ਉਹਨਾਂ ਨੂੰ ਕਿਹਾ ਗਿਆ ਕਿ ਜਿਹੜੇ ਪੱਤਰਕਾਰ ਨੇ, ਜਿਨ੍ਹਾਂ ਨੇ ਖਬਰ ਚਲਾਈ ਹੈ, ਉਹਨਾਂ ਨੂੰ ਵੀ ਨੋਟਿਸ ਭੇਜੇ ਜਾਣਗੇ।
ਹਾਂਜੀ
ਕੌਣ ਕਹਿੰਦਾ
ਰਜਿੰਦਰ ਪਵਾਰ ਉਹਨਾਂ ਦਾ ਰਾਤ ਦੇ ਸਮੇਂ ਕਹਿਣਾ।
ਪਤਾ ਨਹੀਂ ਕੀ। ਮੈਂ ਤਾਂ ਦੇਖੋ ਤੁਹਾਡੇ ਅੱਗੇ ਸਾਰੇ ਪੱਤਰਕਾਰ ਭਰਾਵਾਂ ਅੱਗੇ ਬੇਨਤੀ ਕਰਦਾ, ਜਿਹੜੀ ਮੈਂ ਸਿਰਫ ਇੰਨੀ ਗੱਲ ਕਹਿਣਾ ਕਿ ਦੇਖੋ ਮੇਰਾ ਫਰਜ਼ ਨਹੀਂ ਇਹ ਗੱਲਾਂ ਕਹਿਣਾ, ਮੈਂ ਫਿਰ ਵੀ ਤੁਹਾਨੂੰ ਰਿਕੁਐਸਟ ਕਰਦਾ ਕਿ ਥੋੜਾ ਬਹੁਤਾ ਜਦੋਂ ਜਿੰਨੀ ਦੇਰ ਕਲੀਅਰ ਨਾ ਹੋ ਜਾਏ। ਹੁਣ ਦੇਖੋ ਜਿਹੜੇ ਮੇਰਾ ਪਰਿਵਾਰ ਬਾਹਰ ਬੈਠਾ, ਮੇਰੀਆਂ ਬੇਟੀਆਂ ਬਾਹਰ ਸੀ, ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਸੀ, ਕੋਈ ਆ ਨਹੀਂ ਸਕਦਾ ਸੀ, ਜਾ ਨਹੀਂ ਸਕਦਾ। ਉਹ ਵੀ ਸੋਚਦੀਆਂ ਸੀ ਕੋਈ ਈਡੀ ਦੀ ਰੇਡ ਹੋ ਗਈ, ਇੰਨੇ ਲੰਬਾ ਹੈ, ਪਤਾ ਨਹੀਂ ਕੀ ਹੋ ਰਿਹਾ ਕੀ ਨਹੀਂ। ਅਗਰ ਕੋਈ ਜਿਹੜੀ ਸੱਚਾਈ ਰੈਲੇਵੈਂਟ ਜਿਹੜੀ ਚੀਜ਼ ਹੋਵੇ, ਜਿੰਨੀ ਦੇਰ ਪਤਾ ਨਹੀਂ ਲੱਗਦਾ, ਮੈਂ ਉਹਦੇ ਲਈ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਹੀ ਨਿਊਜ਼ ਆਏ।
ਸਰ ਇਹ ਤਾਂ ਤੁਸੀਂ ਕਹਿ ਤਾਂ ਕਹਿ ਰਹੇ ਤਾਂ ਸੀ I D special branch ਦੀ ਰਿਪੋਰਟ ਤਾਂ ਕਹੀ ਸੀਗੀ ਕਿ ਈਡੀ
Sundar Sham.
ਉਹ ਵੀ ਉਹ ਵੀ ਇਹੀ ਕਹਿੰਦੇ ਸੀ ਸਰ।
ਪਲੱਸ I T ਦੀ ਸਾਂਝੀ ਰੇਡ ਹੈ ਜੀ ਇਹ।
ਉਹ ਫਿਰ ਉਹਨਾਂ ਨੂੰ ਕੀ ਹੁਣ ਤੁਹਾਡੀ ਪ੍ਰੈਸ ਕਾਨਫਰੰਸ
ਸਰ, ਸੁੰਦਰ ਸ਼ਾਮ ਅਰੋੜਾ ਦੀ ਅਗਲੀ ਰਣਨੀਤੀ ਹੋਗੀ ਹੁਣ?
ਹਾਂ, ਅਗਲੀ ਰਣਨੀਤੀ ਕੀ ਹੈ ਜੀ?
ਅੱਗੇ
ਇਲੈਕਸ਼ਨ
ਕਾਰਪੋਰੇਸ਼ਨ ਦੇ ਇਲੈਕਸ਼ਨ ਆਉਣ ਵਾਲੇ, ਕੀ ਲੱਗਦਾ
ਲੋਕਾਂ ਦੀ ਸੇਵਾ ਕਰਨਾ, ਹੋਰ ਕੀ ਰਣਨੀਤੀ ਹੈ?
ਨਹੀਂ ਨਹੀਂ, ਇਲੈਕਸ਼ਨ ਲੜਾਂ ਦੀ ਸਰ ਹੁਣ।
ਐਨ ਖੁੱਲ ਕੇ ਮੈਂ ਤਾਂ ਸਾਰਿਆਂ ਨੂੰ ਇਹ ਗੱਲ ਕਹਿਣਾ, ਦੇਖੋ ਮੈਂ ਬਿਜ਼ਨਸ ਤੋਂ ਬਾਹਰ ਹਾਂ, ਬੇਟਾ ਮੇਰਾ ਬਿਜ਼ਨਸ ਕਰਦਾ, ਇਹਨੇ ਉਹਦੇ ਜਵਾਬ ਦੇ ਦਿੱਤੇ ਆ ਔਰ ਅੱਗੇ ਤੋਂ ਦੇਗਾ। ਅਗਰ ਕੋਈ ਇਨਕਮ ਟੈਕਸ ਹੋਰ ਵੀ ਪੁੱਛਣਾ ਚਾਹੁੰਦਾ ਤੇ ਉਹਦੇ ਜਵਾਬ ਦੇਗਾ।
बेटा राजनीति में नहीं आएगा सर?
ਰਾਜਨੀਤੀ ਚ ਆਊਗਾ ਜੀ ਮੁੰਡਾ ਫਿਰ?
बेटा तो है ही नहीं है राजनीति।
नहीं नहीं, बेटा राजनीति में आएगा या नहीं आएगा सर?
मैं हूं ना अभी, मैं बूढ़ा लग रहा हूं, मैं अभी बड़ी लंबी एज है मेरी राजनीति करने की।
ਕਾਰਪੋਰੇਸ਼ਨ ਦੇ ਇਲੈਕਸ਼ਨ ਵਾਲੇ, ਕੀ ਲੱਗਦਾ ਹੈ ਕਿ ਕਾਂਗਰਸ ਪਾਰਟੀ ਜਿਹੜੀ ਕਿ ਜਿੱਤ ਪ੍ਰਾਪਤ ਕਰੇਗੀ ਫਿਰ ਜ਼ਿਆਦਾ?
हाँ हाँ ਜਿੱਤ ਪ੍ਰਾਪਤ ਕਰੇਗੀ।
ਮੇਅਰ।
ਇਹ ਕਿਹੜਾ ਕੁਐਸਚਨ ਆ ਗਿਆ? ਸਾਡਾ ਐਕਟਿਵ ਮਿਸ਼ਨ ਪੰਜਾਹ ਦਾ ਹੈ, ਸਾਡਾ ਜਿਹੜਾ ਮਿਸ਼ਨ ਹੈ ਪੰਜਾਹ ਦਾ, ਤੁਹਾਨੂੰ ਦੱਸੇਗਾ। ਮੈਂ ਇਦਾਂ ਦੀ ਕੋਈ ਰਾਜਨੀਤੀ ਦੀ ਗੱਲ ਬਹੁਤੀ ਨਹੀਂ ਕਰਨਾ ਚਾਹੁੰਦਾ, ਤੁਹਾਨੂੰ ਸਮਾਂ ਦੱਸੇਗਾ ਕਿ ਕਾਂਗਰਸ ਪਾਰਟੀ ਦੀ ਕੀ ਪਰਫਾਰਮੈਂਸ ਆ, ਕਿੰਨੀਆਂ ਅਸੀਂ ਸੀਟਾਂ ਜਿੱਤਦੇ ਆ। ਡਿਕਲੇਅਰ ਤਾਂ ਕਰਨ, ਅਸੀਂ ਤਾਂ ਤਿਆਰ ਆ, ਸਾਡੇ ਤਾਂ ਪੰਜਾਹ ਨੇ ਪੰਜਾਹ ਕੈਂਡੀਡੇਟ ਤਿਆਰ ਆ।
ਸਰ ਪੰਜਾਹ ਲਈ ਸਰਗਰਮ ਵੀ ਹੋਣਾ ਪਏਗਾ ਨਾ ਜੀ।
ਇਹ ਵਿਟਨੈਸ ਦੇ ਤੌਰ ਤੇ ਸੀਗੇ, ਇਹਨਾਂ ਨੂੰ ਸੀਗਾ ਕਿ ਤੁਸੀਂ ਕੁਝ ਨਹੀਂ ਦੱਸ ਸਕਦੇ। ਮੇਰੀ ਗੱਲ ਸੁਣੋ, ਅਗਰ ਇਹਨਾਂ ਦੀ ਚੱਲ ਜਾਂਦੀ, ਉਹਨਾਂ ਨੇ ਇਹਨਾਂ ਦੀ ਵੀ ਐਂਟਰੀ ਬੰਦ ਕਰ ਦੇਣੀ ਸੀ। ਇਸ ਕਰਕੇ ਅੱਜ ਮੌਕਾ ਮਿਲਿਆ, ਰਾਤ ਗਏ ਨੇ, ਅੱਜ ਮੈਂ ਤੁਹਾਡੇ ਨਾਲ PressConference ਕਰ ਦਿੱਤੀ ਹੈ। ਮੈਂ ਤੁਹਾਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿਹੜੀ ਮੈਂ ਕਿਸੇ ਦਾ ਦੋਸ਼ ਨਹੀਂ ਦਿੰਦਾ, ਜੋ ਤੁਹਾਨੂੰ ਨਿਊਜ਼ ਮਿਲਦੀ ਤੁਸੀਂ ਤਾਂ ਉਹੀ ਦੇਣੀ ਨਾ, ਪਰ ਮੈਂ ਇੰਨੀ ਜ਼ਰੂਰ ਬੇਨਤੀ ਕਰਦਾ ਕਿ ਨਾ ਛਵੀ ਇਸ ਤਰੀਕੇ ਨਾਲ ਬੜੀ ਜਾਂ ਤਾਂ ਜੈਨੂਨ ਚੀਜ਼ ਸਾਡੇ ਵੱਲੋਂ ਹੋ ਜਾਵੇ ਜਾਂ ਮਹਿਕਮਾ ਦੱਸ ਦੇਵੇ ਵੀ ਕਾਹਦੀ ਹੈ।
ਤਾਂ ਤੁਹਾਡੇ ਵੱਲੋਂ ਸਹੀ ਹੋ ਜਾਂਦਾ, ਮੈਂ ਤੁਹਾਨੂੰ ਗਲਤ ਨਹੀਂ ਕਹਿੰਦਾ। ਪਰ ਮੈਂ ਇਹ ਲੋਕਾਂ ਨੂੰ ਦੇਖੋ, ਲੋਕ ਕਿੰਨੇ ਕਿੰਨੀਆਂ ਗੱਲਾਂ ਬਣ ਗਈਆਂ। ਅੱਜ ਮੈਨੂੰ ਸਵੇਰੇ, ਅੱਜ ਹੀ ਮੈਂ ਲੋਕਾਂ ਨੂੰ ਮਿਲਿਆ, ਦੱਸ ਰਹੇ ਆ ਆਹ ਹੋ ਗਿਆ ਜੀ, ਉਹ ਹੋ ਗਿਆ ਜੀ, ਫਲਾਨਾ। ਕੁਛ ਨਹੀਂ ਹੋਇਆ। ਤੁਹਾਡੇ ਸਾਰਿਆਂ ਦਾ ਸਹਿਯੋਗ ਹੈ, ਪਰਮਪਿਤਾ ਪਰਮਾਤਮਾ ਦੀ ਕਿਰਪਾ ਹੈ, ਜੁਡੀਸ਼ਰੀ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਤੇ ਹੁਸ਼ਿਆਰਪੁਰ ਦੀ ਜਨਤਾ ਤੇ ਮੈਨੂੰ ਪੂਰਾ ਵਿਸ਼ਵਾਸ ਹੈ। ਆਉਣ ਵਾਲੇ ਇਲੈਕਸ਼ਨ 'ਚ ਚਾਹੇ ਉਹ ਕਾਰਪੋਰੇਸ਼ਨ ਦੇ ਆ, ਚਾਹੇ ਉਹ ਵਿਧਾਨ ਸਭਾ ਦੇ ਹੋਣਗੇ, ਇੱਕ ਬਹੁਤ ਵਧੀਆ ਅਸੀਂ ਪਰਫਾਰਮੈਂਸ ਦੇਵਾਂਗੇ ਔਰ ਜਿੱਤ ਪ੍ਰਾਪਤ ਕਰਾਂਗੇ।
ਲਾਸਟ ਕੁਐਸਚਨ, ਅੱਜ ਇਹ ਵੀ ਕਿਆਸਰਾਈਆਂ ਲਾਈਆਂ ਜਾ ਰਹੀਆਂ ਵੀ ਆਇਕਰ ਵਿਭਾਗ ਵੱਲੋਂ ਇੱਕ ਪ੍ਰੈਸ ਨੋਟ ਇਸ਼ੂ ਕੀਤਾ ਜਾਏਗਾ ਇਸ ਰੇਡ ਬਾਰੇ, ਤਾਂ ਲੱਗਦਾ ਵੀ ਉਹਦੇ ਵਿੱਚ ਬਿਲਕੁਲ ਕਲੀਨ ਨਿਕਲੂਗਾ?
ਨਹੀਂ, ਕੋਈ ਨਹੀਂ ਜੀ, ਪਰ ਤੁਸੀਂ ਦੇਖੋ ਕਿ ਜੋ ਅਸੀਂ ਦੱਸਿਆ ਕੋਈ ਫਰਕ ਹੈ। ਅਸੀਂ ਤਾਂ ਤੁਹਾਨੂੰ ਇਹ ਕਹਿਤਾ, ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਹੈ, ਉਹਨਾਂ ਨੇ ਇਨਵੈਸਟੀਗੇਸ਼ਨ ਜੋ ਬੇਟੇ ਤੇ ਮੰਗਿਆ ਉਹਨੇ ਪ੍ਰੋਵਾਈਡ ਕਰ ਦਿੱਤਾ। ਉਹਨਾਂ ਨੂੰ ਇਹ ਕਿਹਾ ਤੁਹਾਨੂੰ ਹੋਰ ਵੀ ਚਾਹੀਦਾ ਹੋਊਗਾ ਤੇ ਅਸੀਂ ਪ੍ਰੋਵਾਈਡ ਕਰਾਂਗੇ, ਉਹਨਾਂ ਦਾ ਸਹਿਯੋਗ ਕਰਾਂਗੇ।
ਸਰ ਤੁਹਾਡੀ ਰੇਡ ਤੋਂ ਬਾਅਦ
ਸਰ, ਤੁਸੀਂ ਇੱਕ ਕੁਐਸਚਨ ਨੂੰ ਨਾ ਬਦਲ ਦਿੱਤਾ। ਕੁਐਸਚਨ ਸੀਗਾ ਕਿ ਜਦੋਂ ਤੁਹਾਡੇ ਤੇ ਕੇਸ ਪਿਆ ਸੀਗਾ, ਤੁਸੀਂ ਪਾਰਟੀ ਜੁਆਇਨ, ਦੂਜੀ ਪਾਰਟੀ ਚਲੇ ਗਏ ਔਰ ਬੀਜੇਪੀ ਚਲੇ ਗਏ, ਔਰ ਜਦੋਂ ਤੁਹਾਡੇ ਕੇਸ ਨੂੰ ਠੱਲ ਪਈ ਤਾਂ ਤੁਸੀਂ ਮੁੜ ਕੇ ਕਾਂਗਰਸ ਚ ਆ ਗਏ। ਇਹਦਾ ਕਾਰਨ ਕੀ ਹੋਇਆ ਜਿਹੜਾ ਕਿ ਕੇਸ ਨੂੰ ਠੱਲ ਪਾਉਣ ਵਾਸਤੇ ਹੋਇਆ?
ਨਾ ਮੈਂ ਕੇਸ ਪਏ ਤੇ ਜਦੋਂ ਮੇਰੇ ਤੇ ਕੇਸ ਪਿਆ ਉਦੋਂ ਮੈਂ ਬੀਜੇਪੀ 'ਚ ਸੀਗਾ, ਮੈਂ ਉਦੋਂ ਕਾਂਗਰਸ 'ਚ ਨਹੀਂ ਸੀ। ਮੇਰੀ ਗੱਲ ਨੂੰ ਸਮਝੋ। ਮੈਂ ਜਿੰਨੇ ਆਪਣੇ ਸਤਿਕਾਰਯੋਗ ਸਾਥੀਆਂ ਨੂੰ ਮਿਲਿਆ, ਮੈਨੂੰ ਉਹਨਾਂ ਨੇ ਕਿਹਾ ਤੂੰ ਗਲਤੀ ਕੀਤੀ, ਵਾਪਸ ਆ। ਮੈਂ ਇਹਨਾਂ ਦੇ ਕਹਿਣ ਤੇ ਵਾਪਸ ਆ ਗਿਆ, ਇਹਨਾਂ ਤੋਂ ਮਾਫੀ ਮੰਗੀ, ਇਹਨਾਂ ਨੇ ਮਾਫ ਕਰ ਦਿੱਤਾ। ਤੇ ਉਸ ਤੋਂ ਬਾਅਦ ਰੈਲੀ ਹੋਈ, ਸਾਰਾ ਐਡੀ ਵੱਡੀ ਰੈਲੀ ਹੋਈ, ਸਾਰਿਆਂ ਨੇ ਪਿਆਰ ਦਿੱਤਾ। ਇਹ ਦੁਬਾਰਾ ਗਲਤੀ ਨਹੀਂ ਹੋਈ। ਅੱਜ ਵੀ ਦੇਖੋ ਮੈਂ ਕਾਂਗਰਸ ਦਾ ਹੋ ਕੇ ਪ੍ਰੈਸ ਕਾਨਫਰੰਸ।
ਸਰ, ਤੁਹਾਡੇ ਤੇ ਰੇਡ ਹੋਈ ਹੈ, ਕਿਸੇ ਵੀ ਬੜੇ ਲੀਡਰ ਨੇ ਹਜੇ ਤੱਕ ਕੋਈ ਵੀ ਬਿਆਨ ਨਹੀਂ ਹਜੇ ਤੱਕ ਦਿੱਤਾ।
ਉਹ ਸਰ ਸਾਰਿਆਂ ਦੇ ਟਵੀਟ ਆ ਰਹੇ, ਤੁਸੀਂ ਟਵੀਟ ਦੇਖੋ, ਸਾਰਿਆਂ ਦੇ ਆ ਰਹੇ।
ਤੁਹਾਡੇ
ਮੈਂ ਤਾਂ ਅੱਜ ਸਾਹਮਣੇ ਆਇਆ, ਮੇਰੇ ਕੋਲ ਤਾਂ ਨਾ ਕੋਈ ਫੋਨ ਸੀ, ਨਾ ਕਿਸੇ ਨਾਲ ਗੱਲ ਹੋ ਸਕੀ। ਸਾਰਾ ਜਿਹੜੇ ਬੰਦੇ ਬਾਹਰ ਸੀ, ਮੇਰੇ ਬੱਚਿਆਂ ਨੂੰ ਸਾਰੇ ਲੀਡਰ ਫੋਨ ਕਰਦੇ ਰਹੇ। ਸਾਰੀ ਕਾਂਗਰਸ, ਸਮੁੱਚੀ ਕਾਂਗਰਸ ਸਾਡੇ ਨਾਲ ਹੈ, ਅਸੀਂ ਹੁਸ਼ਿਆਰਪੁਰ ਦੇ ਲੋਕਾਂ ਦੇ ਨਾਲ।